ਦੋਸਤੋ, ਗੱਡੀ ਚਾਹੇ ਤੁਹਾਡੇ ਕੋਲੇ ਮਰੂਤੀ ਹੈ ਤੇ ਚਾਹੇ ਹੈਗੀ ਲੈਂਡ ਕਰੂਜ਼ਰ, ਚੱਲਣੀ ਉਹ ਸੇਮ ਰੋਡ 'ਤੇ ਆ। ਘੜੀ ਚਾਹੇ ਤੁਸੀਂ ਪੈਟਿਕ ਫਿਲਿਪ ਦੀ ਬੰਨ੍ਹੀ ਹੈ ਜਾਂ ਕੋਈ ਦੇਸੀ ਜਿਹੀ ਡੇਢ ਸੌ ਰੁਪਈਏ ਵਾਲੀ, ਵਕਤ ਉਹਨੇ ਤੁਹਾਨੂੰ ਸੇਮ ਦੱਸਣਾ। ਫੋਨ ਚਾਹੇ ਤੁਹਾਡੇ ਕੋਲੇ ਲੱਖਾਂ ਦਾ ਅਤੇ ਚਾਹੇ ਸੈਂਕੜਿਆਂ ਦਾ, ਠੀਕ ਹੈ ਨਾ, ਤੁਹਾਨੂੰ ਕਾਲ ਕਰਨ ਵਾਲੇ, ਤੁਹਾਨੂੰ ਪਿਆਰ ਕਰਨ ਵਾਲੇ ਸੇਮ ਰਹਿਣਗੇ। ਕਮਾਈ ਚਾਹੇ ਤੁਹਾਡੀ ਅਰਬਾਂ 'ਚ ਹੈ ਅਤੇ ਚਾਹੇ ਤੁਹਾਡੀ ਸੈਂਕੜਿਆਂ 'ਚ ਹੈ, ਖਾਣੀ ਐਂਡ 'ਤੇ ਆਪਾਂ ਨੂੰ ਤਸੱਲੀ ਮਿਲਦੀ ਹੈ ਰੋਟੀ ਤੋਂ, ਉਹਦਾ ਸਾਈਜ਼ ਨਹੀਂ ਬਦਲਣ ਵਾਲਾ, ਉਹ ਸੇਮ ਰਹਿਣਾ। ਟਰੈਵਲ ਚਾਹੇ ਤੁਸੀਂ ਇਕੋਨਮੀ 'ਚ ਕਰੋ ਅਤੇ ਚਾਹੇ ਕਰੋ ਫਸਟ ਕਲਾਸ ਦੇ ਵਿੱਚ, ਤੁਹਾਡੀ ਟ੍ਰੇਨ ਨੇ, ਤੁਹਾਡੇ ਹਵਾਈ ਜਹਾਜ਼ ਨੇ ਉਸੇ ਸਮੇਂ 'ਤੇ, ਸੇਮ ਸਮੇਂ ਦੇ ਉੱਤੇ ਉੱਥੇ ਪਹੁੰਚਣਾ ਆਪਦੀ ਮੰਜ਼ਿਲ 'ਤੇ। ਦੋਸਤੋ, ਚੰਗੀ ਜ਼ਿੰਦਗੀ ਜੀਣ ਦੀ ਇੱਛਾ ਰੱਖਣੀ ਕੋਈ ਮਾੜੀ ਗੱਲ ਨਹੀਂ ਹੈ, ਬਟ ਦਿੱਕਤ ਉਦੋਂ ਆਉਂਦੀ ਹੈ ਜਦੋਂ ਆਪਾਂ ਆਪਣੀ ਜ਼ਿੰਦਗੀ ਦਾ ਮਕਸਦ ਹੀ ਇਹ ਬਣਾ ਲੈਂਦੇ ਹਾਂ ਕਿ ਮੈਂ ਆਪਦੀਆਂ ਫਲਾਨੀਆਂ ਇੱਛਾਵਾਂ ਨੂੰ ਪੂਰਾ ਕਰਨਾ ਹੀ ਕਰਨਾ, ਕਿਉਂਕਿ ਜਿੰਨੀ ਦੇਰ ਤੱਕ ਉਹ ਪੂਰਾ ਨਹੀਂ ਹੁੰਦੀਆਂ ਹੈਗੀਆਂ, ਉਨੀ ਦੇਰ ਤੱਕ ਉਹ ਆਪਣੇ ਦਿਮਾਗ ਦੇ ਉੱਤੇ ਬੋਝ ਬਣੀਆਂ ਰਹਿੰਦੀਆਂ, ਆਪਾਂ ਫਰਸਟ੍ਰੇਟਿਡ ਰਹਿੰਦੇ ਹਾਂ ਅਤੇ ਉਹ ਫਰਸਟ੍ਰੇਸ਼ਨ ਆਪਣੇ ਬਿਹੇਵੀਅਰ 'ਚ ਵੀ ਆਉਂਦੀ ਆ, ਆਪਣੇ ਐਟੀਟਿਊਡ 'ਚ ਵੀ ਆਉਂਦੀ ਆ। ਸੋ ਕੁੱਲ ਮਿਲਾ ਕੇ ਕਹਿਣ ਦਾ ਮਕਸਦ ਇੰਨਾ ਕਿ ਜ਼ਰੂਰਤਾਂ ਅਤੇ ਇੱਛਾਵਾਂ ਦੋ ਅਲੱਗ-ਅਲੱਗ ਚੀਜ਼ਾਂ ਹੈਗੀਆਂ, ਦੋਨਾਂ ਨੂੰ ਮਿਕਸ ਅਪ ਨਾ ਕਰੋ, ਕਿਉਂਕਿ ਜ਼ਰੂਰਤ ਪੂਰੀ ਹੁੰਦੀ ਹੈ ਬੰਦੇ ਦੀ, ਇੱਛਾ ਕੋਈ ਨਾ ਕੋਈ ਅਧੂਰੀ ਰਹਿ ਹੀ ਜਾਂਦੀ ਹੈ। ਸੋ ਫੋਕਸ ਕਰੋ ਆਪਣੀਆਂ ਜ਼ਰੂਰਤਾਂ 'ਤੇ, ਨਾ ਕਿ ਇੱਛਾਵਾਂ 'ਤੇ। ਮੇਰੇ ਵੱਲੋਂ ਤੁਹਾਨੂੰ ਅਤੇ ਤੁਹਾਡੇ ਸਾਰੇ ਪਰਿਵਾਰ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।